ਜਿਹੜੀਆਂ ਕਮਜ਼ੋਰ ਹੋ ਸਕੀਆਂ ਸੀ ਤਕੜੀਆਂ ਵੀ ਕੀਤਾ ਜਿਲੇ ਗੁਰੂ ਪੰਜਮ ਪਾਤਸ਼ਾਹ ਜੀ ਦਾ ਆਪਾਂ ਬਚਨ ਪੜ੍ਹਦੇ ਆ ਗੁਰੂ ਨਾਨਕ ਨਾਨਕ ਹਰ ਸੋਈ ਬਹੁਤ ਆ ਸਤਪੁਰਾਂ ਦੀ ਕੀਰਤੀ ਜਿਹੜੇ ਸਾਡੇ ਭਾਤਿਆਂ ਉਹਨੇ ਵੀ ਕੀਤੀ ਪਰ ਗੁਰੂ ਨਾਨਕ ਦੇ ਪਾਤਸ਼ਾਹ ਦੀ ਪੰਜਵੀਂ ਜੋਤ ਨੇ ਗੁਰੂ ਨਾਨਕ ਦੇ ਪਾਤਸ਼ਾਹ ਦੀ ਪ੍ਰਵਾਸ਼ਾ ਵੀ ਦਿੱਤੀ ਸਾਨੂੰ ਕਿ ਨਾਨਕ ਗੁਰੂ ਨਾਨਕ ਦੇ ਪਾਤਸ਼ਾਹ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ ਮੈਂ ਕੁਦਰਤੀਓ ਮੇਰੇ ਮਨ ਦੇ ਵਿੱਚ ਇੱਕ ਸਾਖੀ ਆ ਗਈ ਜਿਹੜੇ ਪਾਕਿਸਤਾਨ ਅਸੀਂ ਤੁਰਿਓ ਸੀ ਤੇ ਮੈਨੂੰ ਸਿੰਘ ਸਾਹਿਬ ਨੇ ਸੁਣਾਈ ਕਿ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਜੋਤੀ ਜੋਤ ਸਮਾਉਣ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇ ਪਾਤਸ਼ਾਹ ਜੀ ਸਤਪੁਰਾਂ ਦੀ ਦੂਸਰੀ ਜੋਤ ਇਸ ਜਗਤ ਜਲਨ ਦੇ ਨੂੰ ਠਾਰਨ ਲਈ ਪ੍ਰਗਟ ਹੋਈ ਉਸ ਵੇਲੇ ਦੋ ਮਹਾਪੁਰਸ਼ ਜਿਹੜਾ ਬਈ ਧੰਨ ਧੰਨ ਬਾਬਾ ਬੁੱਢਾ ਜੀ ਤੇ ਨਾਲ ਉਹਨਾਂ ਦੇ ਭਾਈ ਬਾਲਾ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਦੂਸਰੀ ਜੋਤ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਪੁੱਛਿਆ ਕਿ ਸਤਿਗੁਰੂ ਜੀ 7 ਸਾਲ ਦੀ ਸੇਵਾ ਦੇ ਵਿੱਚ ਕਿਹੜੀ ਵੱਡੀ ਯੋਗਤੀ ਸੀ ਤੁਹਾਨੂੰ ਗੁਰਤਾ ਕਰਦੀ ਬਖਸ਼ੋਈ ਤੇ ਉਹ ਕਹਿੰਦੇ ਭਈ ਤੁਸੀਂ ਬਾਬਾ ਭਾਈ ਬਾਲਾ ਜੀ ਨੂੰ ਪੁੱਛਿਆ ਤਾਂ ਤੁਸੀਂ ਗੁਰਨਾਨਕ ਦੇਵ ਪਾਤਸ਼ਾਹ ਨੂੰ ਕੀ ਜਾਣ ਕੇ ਪੂਜਾ ਕੀਤੀ ਕਹਿੰਦੇ ਅਸੀਂ ਗੁਰਮੁਖ ਜਾਣ ਕਰਕੇ ਪੂਜਾ ਕੀਤੀ ਕਹਿੰਦੇ ਤੁਹਾਨੂੰ ਗੁਰਮੁਖਤਾ ਹੀ ਗੁਰੂ ਨਾਨਕ ਦੇਵ ਨੇ ਬਖਸ਼ਿਸ਼ ਕੀਤੀ ਤੇ ਬਾਬਾ ਬੁੱਢਾ ਜੀ ਤੁਸੀਂ ਉਹ ਕਹਿੰਦੇ ਅਸੀਂ ਸਤਪੁਰਛ ਪੂਰਨ ਬ੍ਰਹਮ ਗਿਆਨੀ ਤੌਰ ਤੇ ਸਤਗੁਰਾਂ ਦੀ ਕੀਰਤਿ ਕੀਤੀ ਤੇ ਸਤਗੁਰ ਜੀ ਕਹਿੰਦੇ ਤੁਹਾਨੂੰ ਫਿਰ ਸਤਗੁਰਾਂ ਨੇ ਬ੍ਰਹਮਤਾ ਹੀ ਬ੍ਰਹਮ ਗਿਆਨ ਦੀ ਅਵਸਥਾ ਬਖਸ਼ਿਸ਼ ਕਰਤੀ ਤੇ ਗੁਰੂ ਸਾਹਿਬ ਜੀ ਤੁਸੀਂ ਕਿਰਪਾ ਕਰੋ ਤੁਹਾਨੂੰ ਤੁਸੀਂ ਕੀ ਜਾਣ ਕੇ ਕੀਰਤੀ ਕੀਤੀ ਕਹਿੰਦੇ ਅਸੀਂ ਤਾਂ ਬ੍ਰਹਮ ਦਾ ਰੂਪ ਜਾਣ ਕੇ ਰੱਬ ਦਾ ਰੂਪ ਜਾਣ ਕੇ ਕੀਰਤੀ ਕੀਤੀ ਤੇ ਰੱਬ ਨੇ ਸਾਨੂੰ ਵੀ ਰੱਬ ਰੂਪ ਬਣਾ ਦਿੱਤਾ ਇਹ ਕੀਰਤੀ 사ਤਗੁਰ ਜੀ ਨੇ ਗੁਰਸ਼ਬਦ ਦੀ ਸਾਨੂੰ ਵਕਸ਼ਿਸ਼ ਕੀਤੀ ਸੀ ਤੇ ਮੈਂ ਬੈਠਾ ਇਹ ਵੀ ਸੋਚਦਾ ਸੀ ਉਸ ਵੇਲੇ ਦਾ ਬਹੁਤ ਵੱਡਾ ਜਿਹੜਾ ਮੁਸਲਮਾਨ ਫਕੀਰ ਸੀ ਸਾਇਆ ਮੀਆਂ ਮੀਰ ਬੜਾ ਨਹੋਰਾ ਮਾਲ ਦੇ ਵਿੱਚ ਬਹੁਤ ਗੁੱਸਾ ਆਇਆ ਕਿ ਸਤਗੁਰਾਂ ਨੂੰ ਏਡੇ ਵੱਡੇ ਤਸੀਹੇ ਦਿੱਤੇ ਜਾ ਰਹੇ ਆ ਤੇ ਸਤਗੁਰਾਂ ਨੂੰ ਜਿਹੜੇ ਕਿਹਾ ਕਿ ਸਤਗੁਰ ਜੀ ਕਿਉਂਕਿ ਬਹੁਤ ਨਵਾਜ਼ੀ ਰੂਹ ਸੀ ਕੁਛ ਦਿਖਾ ਲਈਏ ਜਲੋ ਤੇ ਗੁਰੂ ਸਾਹਿਬ ਜੀ ਨੇ ਹੱਥ ਫੜ ਕੇ ਕਿਹਾ ਮੀਆਂ ਜੀ ਅੱਖਾਂ ਮੀਟੋ ਸਾਰਾ ਕੁਝ ਦੇਖ ਜਾਊਗਾ ਜਿਵੇਂ ਅੱਖਾਂ ਮੀਟੀਆਂ ਤੇ ਸਾਰਾ ਕੁਝ ਦਿਸ ਗਿਆ ਜਿਹੜੇ ਮਨ ਦੇ ਵਿੱਚ ਬਲਬਲੇ ਸੀ ਉਹ ਸਾਰੇ ਠੰਡੇ ਪੈ ਗਏ ਗੁਰੂ ਸਾਹਿਬ ਦੀ 사ਤਗੁਰ ਜੀ ਨੇ ਸੋਝੀ ਬਖਸ਼ ਕੀਤੀ ਸੀ ਸੋ ਪੰਜਮ ਪਾਤਸ਼ਾਹ ਜੀ ਦੀ ਸ਼ਹਾਦਤ ਆਪਾਂ ਮਨਾ ਰਹੇ ਹਾਂ ਇੱਕ ਸਿੱਖ ਨੂੰ ਚੇਤੇ ਰੱਖਣੀ ਚਾਹੀਦੀ ਗੱਲ ਹੈ ਅੱਜ ਵੀ ਗੁਰੂ ਸਾਹਿਬ ਸਾਡੇ ਵਿੱਚ ਬਰਾਜਮਾਨ ਆ ਤੇ ਕਈ ਵਾਰੀ ਮੁੱਖ ਖਾਸਾ ਵੀ ਪੈਦਾ ਕਰਦੇ ਆ ਤੇ ਗੁਰੂ ਸਾਹਿਬ ਬਰਾਜਮਾਨ ਕਿੱਦਾਂ ਆ ਗੁਰੂ ਸਾਹਿਬ ਗੁਰਸ਼ਬਦ ਕਰਕੇ ਸਾਡੇ ਚ ਬਰਾਜਮਾਨ ਅੱਜ ਵੀ ਗੁਰੂ ਕੇ ਸਿੱਖ ਇਸ ਗੁਰਜੋਤ ਤੋਂ ਆਸੇ ਅਨਸਾਰ ਕੀਰਤੀ ਕਰਕੇ ਸਤਿਗੁਰਾਂ ਦੇ ਦਰਸ਼ਨ ਵੀ ਕਰ ਲੈਂਦੇ ਆ ਤੇ ਮੈਂ ਦੇਖਦਾ ਸੀ ਕਿ ਗੁਰੂ ਸਾਹਿਬ ਜੀ ਨੇ ਜੱਲੇ ਪਰ ਅਪਕਾਰ ਕੀਤਾ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਚਨਾ ਕੀਤੀ ਤੇ ਉਸ ਵੇਲੇ ਦੋ ਬ੍ਰह्म ਗਿਆਨੀ ਅਵਸਥਾ ਭਾਈ ਗਰਦਾਸ ਜੀ ਇੱਕ ਦੰਬੂ ਦੇ ਵਿੱਚ ਬੈਠੇ ਆ ਗੁਰੂ ਅਰਜਨ ਦੇ ਪਾਸ਼ਾ ਬੋਲ ਰਹੇ ਪਵਿੱਤਰ ਗੁਰਬਾਣੀ ਆਪਣੇ ਮੁਖਾਰਬਿੰਦ ਤੋਂ ਸਤਿਗੁਰ ਜੀ ਅਚਾਰਨ ਕਰ ਰਹੇ ਆ ਤੇ ਦੇਖੋ ਦੂਜੇ ਪਾਸੇ ਭਾਈ ਗਰਦਾਸ ਜੀ ਨੂੰ ਕਿੱਡਾ ਵੱਡਾ ਰਤਵਾ ਬਖਸ਼ਿਸ਼ ਕੀਤਾ ਆਪਣੀ ਰਸਨਾ ਦੇ ਨਾਲ ਉਹਦੀ ਕਲਮ ਨੂੰ ਰਸਨਾ ਬਣਾ ਦਿੱਤਾ ਕਿ ਰੰਚਕ ਮਾਤਰ ਕਿਤੇ ਕੋਈ ਧੁੱਕ ਮਾਤਰ ਰਹਿ ਨਾ ਜਾਵੇ ਇਹ ਸਤਗੁਰੂ ਜੀ ਨੇ ਅਧਿਆਤਮਿਕਤਾ ਦਾ ਮਾਰਗ ਉਹ ਭਾਈ ਗੁਰਦਾਸ ਜੀ ਨੂੰ ਬਖਸ਼ਿਸ਼ ਕੀਤਾ ਸੰਪੂਰਨਤਾ ਤੋਂ ਬਾਅਦ ਆਪਾਂ ਨੂੰ ਇੱਕ ਵਿਚਾਰਨ ਦੀ ਗੱਲ ਆ ਕਿ ਗੁਰੂ ਨਾਨਕ ਦੇਵ ਪਾਚਾ ਦੀ ਪੰਜਵੀਂ ਜੋਤ ਆਪ ਹਾਜ਼ਰ ਨੇ ਤੇ ਉਹਨਾਂ ਨੇ ਕਿਹਨੂੰ ਬਖਸ਼ਿਸ਼ ਕੀਤੀ ਉਹ ਬਖਸ਼ਿਸ਼ ਹੋਈ ਬਾਬਾ ਫੁੱਟਾ ਜੀ ਨੂੰ ਭਾਵੇਂ ਸਤਗੁਰੂ ਜੀ ਸਰੀਰ ਕਰਕੇ ਮੌਜੂਦ ਮਾਨ ਆ ਅੱਜ ਸਾਨੂੰ ਸੋਚਣਾ ਪਊਗਾ ਕਿ ਕੀ ਅਵਸਥਾ ਵਾਲੇ ਇਦਾਂ ਦੇ ਹੈਗੇ ਲੋਕ ਅੱਜ ਵੀ ਮਹਾਪੁਰਸ਼ ਇਹੋ ਜਿਹਿਆਂ ਵਸਤਾ ਵਾਲੇ ਹੈਗੇ ਆ ਤੇ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ 사ਚ ਖੰਡ ਵਿੱਚ ਜਦੋਂ ਪ੍ਰਕਾਸ਼ਮਾਨ ਸਤਿਗੁਰ ਜੀ ਹੋਏ ਤੇ ਕਿਹਨੂੰ ਗਿਣਿਆ ਹੁਣ ਇੱਕ ਆਪਾਂ ਅਕਸਰ ਮਨੁੱਖਤਾ ਦੇ ਤੌਰ ਤੇ ਦੇਖਦਾ ਗੁਰਬਾਣੀ ਦਾ ਆਚਾਰਨ ਕਰਦਾ ਮੋਹਰੇ ਬੈਠਾ ਤੇ ਸਤਿਗੁਰ ਜੀ ਬਖਸ਼ਿਸ਼ ਕਰਦਾ ਬਾਬਾ ਬੁੱਢਾ ਜੀ ਨੂੰ ਆਪਣੇ ਬਾਰੇ ਸਮਤਲ ਜਿਹੜੀ ਗੁਰੂ ਪਾਤਸ਼ਾਹ ਦੀ ਸਪਿਰਚੁਅਲਿਟੀ ਕਹਿੰਗੇ ਅਧਿਆਤਮਕਤਾ ਦਾ ਮਾਰਗ ਬਾਬਾ ਬੁੱਢਾ ਜੀ ਨੂੰ ਬਖਸ਼ਿਸ਼ ਕੀਤਾ ਇਹ ਤਜਰਬੇ ਨਹੀਂਗੇ ਸਤਗੁਰ ਜੀ ਨੇ ਸਾਖ ਸਾਤ ਕੀਰਤੀ ਮਾਨ ਪਰ ਬਖਸ਼ਿਸ਼ ਕੀਤੇ ਤੇ ਗੁਰੂ ਪਾਤਸ਼ਾਹ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਆਪਣੀ ਸ਼ਹਾਦਤ ਵੀ ਦਿੱਤੀ ਅੱਜ ਆਪਾਂ ਨੂੰ ਸੋਚਣਾ ਪਊਗਾ ਕਿ ਉਸ ਵੇਲੇ ਦੇ ਲੋਕ ਭਿੱਟਦੇ ਸੀ ਅੱਜ ਕਿਉਂ ਭਿੱਟਦੇ ਆ ਅੱਜ ਇਸ ਕਰਕੇ ਭਿੱਟਦੇ ਆ ਆਪਾਂ ਦੇਖਿਆ ਨਾ ਪਿਛਲੇ ਸਮੇਂ ਦੌਰਾਨ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਾਂਦੇ ਆ ਉੱਥੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਸਰੋਵਰ ਚੁੱਭੀ ਲਾਉਣੀ ਆ ਤੂੰ ਕਿਹੜੀ ਜਾਤ ਦਾ ਆ ਤੂੰ ਕਿਹੜੀ ਪਾਸ ਦਾ ਤੂੰ ਕਿੱਥੋਂ ਆਇਆ ਆਪਣੇ ਬਾਸਤਰ ਉਤਾਰ ਕੇ ਚੁੱਭਾ ਲਾ ਲੈਂਦਾ ਉਹਨੂੰ ਕੋਈ ਨਹੀਂ ਪੁੱਛਿਆ ਜਾਂਦਾ ਕਿ ਦੇਖ ਕਰਾਉਣੀ ਕਿੱਥੋਂ ਆਇਆ ਉਹਨੂੰ ਕੋਈ ਨਹੀਂ ਪੁੱਛਿਆ ਜਾਂਦਾ ਅੰਦਰ ਨਮਸਕਾਰ ਕਰਨੀ ਕੀਰਤਨ ਜਿੰਨਾ ਚ ਸਰਬਨ ਕਰਨਾ ਦੇਖ ਬਰੋਬਰ ਦਿੱਤੀ ਜਾਂਦੀ ਪੰਗਤ ਦੇ ਵਿੱਚ ਲੰਗਰ ਪ੍ਰਸ਼ਾਦਾ ਬਰੋਬਰ ਦਿੱਤਾ ਜਾਂਦਾ ਇਹ ਸ਼ਾਇਦ ਅੱਜ ਚੰਗਾ ਨਹੀਂ ਲੱਗਦਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਿਹੜਾ ਇੱਕ ਓੰਕਾਰ ਦਾ ਸਿਧਾਂਤ ਸੀ ਕਿ ਭਾਈਚਾਰੇ ਨੂੰ ਇੱਕ ਸਮਤਲ ਤੇ ਲਿਆਉਣਾ ਤੇ ਇਹ ਕੁਝ ਤਾਕਤਾਂ ਨੂੰ ਅੱਜ ਵੀ ਚੰਗਾ ਨਹੀਂ ਲੱਗਦਾ ਇਹੀ ਉਹ ਕਾਰਨ ਆ ਕਿ ਭਿੜਦੇ ਆ ਸਾਡੇ ਨਾਲ ਮੈਂ ਕਿਸੇ ਨੂੰ ਕੰਡੈਮ ਨਹੀਂ ਕਰਦਾ ਜਾਂ ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ ਜਾਂ ਮੈਨੂੰ ਕੋਈ ਖਾਸਾ ਵੀ ਨਹੀਂ ਗਾ ਪਰ ਪਿਛਲੇ ਦਿਨੀ ਆਪਾਂ ਦੇਖਦੇ ਹਾਂ ਇੱਕ ਬਾਜ਼ਾਰ ਤੇ ਬਣੀ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਤੋਪਾਂ ਲਾਈਆਂ ਉਹ ਰਾਤੋਂ ਰਾਤ ਇੰਨੀ ਖਬਰ ਫੈਲੀ ਕਿ ਮੇਰੇ ਵੀ ਉਬਰੂ ਕੀਤੀ ਅਗਲਿਆਂ ਨੇ ਪੁੱਜੀ ਇਹ ਕੀ ਹੋਇਆ ਕੋਈ ਪ੍ਰਬੰਧ ਨੇ ਇਜਾਜ਼ਤ ਦੇ ਦਿੱਤੀ ਸੀ ਚਲੋ ਉਹਨਾਂ ਨੇ ਰਾਤੋਂ ਰਾਤ ਉਹ ਵਾਪਸ ਵੀ ਲੈ ਲੇ ਪਰ ਨਹੀਂ ਕੋਈ ਇਦਾਂ ਦਾ ਬਾਣਾ ਵਾਪਰਿਆ ਆਪਣੇ ਅੰਦਰ ਨਿਗਾਹ ਮਾਰੋ ਗੁਰੂ ਰਾਮਦਾਸ ਪਾਤਸ਼ਾਹ ਦਾ ਸਰਬੱਤ ਦਾ ਭਲਾ ਇੱਥੇ ਨਹੀਂ ਦੇਸ਼-ਵਦੇਸ਼ ਵਿੱਚ ਕਰਦੇ ਆ ਠੀਕ ਆ ਮੌਕੇ ਦੀਆਂ ਸਰਕਾਰਾਂ ਜ਼ਾਲਮ ਸਰਕਾਰਾਂ ਕਿਸੇ ਵੇਲੇ ਬੜਾ ਵੱਡਾ ਨੁਕਸਾਨ ਵੀ ਕੀਤਾ ਆ ਹੁਣ ਦੀ ਸਰਕਾਰ ਨੇ ਕਾਂਗਰਸ ਵੇਲੇ ਨੇ ਪਹਿਲਾਂ ਵੀ ਹੁੰਦਾ ਰਿਹਾ ਪਰ ਸਿਧਾਂਤ ਨਹੀਂ ਮਿਟਿਆ ਜਿਸ ਸਿਧਾਂਤ ਨੂੰ ਮਨਟੇਨ ਦਾ ਯਤਨ ਕੀਤਾ ਜਾਂਦਾ ਸੀ ਉਹ ਸਿਧਾਂਤ ਤਿਉਂ ਦਾ ਤਿਉਂ ਰਿਹਾ ਤੇ ਅੱਜ ਵੀ ਉਹ ਸਿਧਾਂਤ ਦੇ ਤਹਿਤ ਖਾਲਸਾ ਪੰਥ ਉਹਨਾਂ ਲੀਹਾਂ ਦੇ ਉੱਤੇ ਪਹਿਰਾ ਦੇ ਰਿਹਾ ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਆਪਾਂ ਸਤਪੁਰਾਂ ਦੀ ਉਸ ਸ਼ਹਾਦਤ ਨੂੰ ਉਸ ਸ਼ਹੀਦ ਦੀ ਗੁਰਪੁਰਬ ਨੂੰ ਮਨਾ ਰਹੇ ਹਾਂ ਉੱਥੇ ਉਸੇ ਵਿਰਾਸਤ ਦਾ ਹਿੱਸਾ ਕਿਉਂਕਿ ਗੁਰੂ ਦਸਮ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸੀ ਨਾ ਸਿੱਖਾਂ ਦੇ ਉੱਤੇ ਕਿ ਸਤਗੁਰ ਨੇ ਸੰਪੂਰਨਤਾ ਬਖਸ਼ਿਸ਼ ਕੀਤੀ ਗੁਰੂ ਗ੍ਰੰਥ ਸਾਹਿਬਹਾਰਾ ਜੀ ਨੂੰ 1604 ਤੋਂ ਬਾਅਦ 1675 ਚ ਸਤਗੁਰ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਦੋਂ ਸ਼ਹਾਦਤ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 60 ਸਾਲ ਬਾਅਦ ਉਹ ਪਵਿੱਤਰ ਗੁਰਬਾਣੀ ਸੰਪੂਰਨਤਾ ਬਖਸ਼ਿਸ਼ ਕਰਕੇ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਬਖਸ਼ਿਸ਼ ਕੀਤਾ ਜੇ ਅੱਜ ਭਾਵਨਾ ਮਨ ਦੇ ਵਿੱਚ ਆ ਜਾਏ ਕਿ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਕੀ 사ਤਗੁਰ ਜੀ ਨੇ ਬਖਸ਼ਿਸ਼ ਕੀਤਾ ਸੀ ਗੁਰਦਾ ਗੱਦੀ ਬਖਸ਼ਿਸ਼ ਕੀਤੀ ਆਪ ਨਮਸਕਾਰ ਕੀਤੀ ਨਾਰੀਅਲ ਤੇ ਪੰਜ ਪੈਸੇ ਰੱਖ ਕੇ ਤੇ ਦੂਸਰੀ ਨਮਸਕਾਰ ਬਾਬਾ ਬੋਡਾ ਜੀ ਨੇ ਕੀਤੀ ਤੇ ਇਹੋ ਹੀ ਗੁਰੂ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹੀ ਵਿਧੀ ਜਿਹੜੀ ਪਹਿਲਾਂ ਗੁਰੂ ਨਾਨਕ ਦੇ ਪਾਤਸ਼ਾਹ ਦੇ ਬਿਲੇ ਤੋਂ ਚੱਲੀ ਸੀ ਉਹ ਅੱਜ ਵੀ ਸਾਡੇ ਵਿੱਚ 사ਤਗੁਰ ਜੀ ਨੇ ਉਸੇ ਤਰ੍ਹਾਂ ਬਖਸ਼ਿਸ਼ ਕੀਤੀ ਜੇ ਤਾਂ ਆਪਾਂ ਇਸ ਗੱਲ ਦਾ ਨਿਰਣਾ ਕਰੀਏ ਕਿ ਬਾਣੀ ਗੁਰੂ ਗੁਰੂ ਹੈ ਬਾਣੀ ਇਹਨੂੰ ਪੜਦੇ ਵੀ ਆਂ ਤੇ ਇਹਨੂੰ ਆਪਾਂ ਫਿਰ ਪ੍ਰਤੱਖ ਕਿਵੇਂ ਨਸਤਾਰ ਸਾਹਿਬ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਿਹੜੇ ਗੁਰਬਾਣੀ ਦਾ ਨਰੀਖਣ ਕਰਦੇ ਆ ਉਹ ਭਾਈ ਫਿਰ ਗੁਰੂ ਰੂਪ ਹੋ ਜਾਂਦੇ ਆ ਜਿਨ੍ਹਾਂ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਖੜਕ ਸਿੰਘ ਜੀ ਦੇਖੋ ਗੱਲਾਂ ਕਰਨੀਆਂ ਬੜੀਆਂ ਸਕਾਰੀਆਂ ਜਿਹਲੇ ਪਿੰਡ ਤੇ ਹਡਾਉਣਾ ਪਵੇ ਉਸਲੇ ਪਤਾ ਲੱਗਦਾ ਤੇ ਦੋ ਮਹਾਪੁਰਸ਼ ਮੈਂ ਕਿਉਂਕਿ ਕਈ ਵਾਰੀ ਇੱਕ ਦੂਜੇ ਦਾ ਤਾਂ ਮੈਂ ਨਾਂ ਨਹੀਂ ਦੱਸਦਾ ਪਰ ਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕੋਈ ਕਿਸੇ ਦੇ ਵੱਡਾ ਯਕੀਨ ਕਰਦੇ ਸੀ ਉਹਨਾਂ ਵਿੱਚ ਬਾਬਾ ਖੜਕ ਸਿੰਘ ਸੀ ਕਿੱਡੀ ਵੱਡੀ ਅਵਸਥਾ ਤੇ ਕਿੱਡੀ ਵੱਡੀ ਸਤਗੁਰੂ ਜੀ ਨੇ ਕਿਰਪਾ ਕੀਤੀ ਸੀ ਉਹਨਾਂ ਮਹਾਪੁਰਸ਼ਾਂ ਦੇ ਉੱਤੇ ਹਮੇਸ਼ਾ ਬਾਅਦ ਤੇ ਬੀੜ ਸਾਹਿਬ ਸ਼ਬਦ ਨਾਲ ਜੁੜ ਗਿਆ ਕਿਉਂਕਿ ਕਾਰ ਸੇਵਾ ਪੰਮਾ ਬਾਕੀ ਸਤਾਨਾਂ ਤੇ ਵੀ ਕਰਦੇ ਸੀ ਪਰ ਇਹ ਗੁਰੂ ਨੇ ਬਖਸ਼ਿਸ਼ ਤੇ ਕਿਰਪਾ ਕੀਤੀ ਅੱਜ 39 ਸਾਲ ਹੋ ਗਏ ਤੇ ਹੌਲੀ ਹੌਲੀ 100 ਸਾਲ ਹੋ ਜਾਣਾ ਆ ਸਾਡੇ ਵਾਲੀਆਂ نسلਾਂ ਦਾ ਕਿਸੇ ਨੇ ਨਾਮ ਵੀ ਨਹੀਂ ਲੈਣਾ ਤੇ ਬਾਬਾ ਖਰਦ ਸਿੰਘ ਜੀ ਦਾ ਨਾਮ ਐਵੇਂ ਚੱਲਿਆ ਜਾਣਾ ਇਹ ਕਿਉਂ ਚੱਲਿਆ ਜਾਣਾ ਕਿਉਂਕਿ ਗੁਰੂ ਸਿਧਾਂਤ ਤੇ ਪਹਿਰਾ ਦਿੱਤਾ ਗੁਰ ਸ਼ਰਦ ਦੀ ਪੂਜਾ ਆਪਣੇ ਪਿੰਡੇ ਤੇ ਹੰਡਾਈ ਆਪਣੀ ਰੂਹ ਨੂੰ ਨਵੇਂ ਨਰੋਏ ਕੀਤਾ ਇਹੋ ਸਤਗੁਰ ਜੀ ਨੇ ਸਾਨੂੰ ਜੋਗਤੀ ਬਖਸ਼ਿਸ਼ ਕੀਤੀ ਸੀ ਅੱਜ ਤਾਂ ਅਸੀਂ ਕਈ ਵਾਰੀ ਜੇ ਇਥੇ ਬਾਬਾ ਦਾ ਨਾਮ ਸਿੰਘ ਹੁਣੀ ਮੈਂ ਦੇਖੋ ਬੈਠਾ ਇਹ ਵੀ ਦੇਖਣ ਰਿਹਾ ਸੀ ਸਾਡੇ ਵਿੱਚ ਕਾਮ ਪ੍ਰਚਲਿਤ ਆ ਜੇ ਕਿਸੇ ਨੇ ਕਾਰਡ ਵੀ ਦੇਣਾ ਹੋਵੇ ਨਾ ਕਿਉਂਕਿ ਬੇਨਤੀ ਕਰਦਾ ਤਾਂ ਆਪ ਹੁੰਦਾ ਤੇ ਮੈਨੂੰ ਇੱਕ ਵਾਰੀ ਕਿਸੇ ਮਹਾਪੁਰਸ਼ ਨੇ ਕਿਹਾ ਯਾਰ ਕਾਰਡ ਤਾਂ ਮੈਂ ਦਿੰਨਾ ਤੁਸੀਂ ਥੱਲੇ ਮੈਨੂੰ ਵੀ ਸੰਤ ਲਿਖ ਦਿੰਨੇ ਆ ਤੇ ਮੈਂ ਦੇਖਦਾ ਸੀ ਸੰਤ ਬਾਬਾ ਖੜਕ ਸਿੰਘ ਜੀ ਸੰਤ ਬਾਬਾ ਚਾਰਨ ਸਿੰਘ ਜੀ ਥੱਲੇ ਕੋਈ ਸੰਤ ਨਹੀਂ ਲੱਭ ਜਾਂ ਗਰਨਾਮ ਸਿੰਘ ਉਤਰਦਕਾਰੀ ਇਹ ਅਸਲਤਾ ਆ ਇਹ ਸਿੰਪਲ ਸਿਟੀ ਆ ਇਹ ਅਸਲ ਗੁਰੂ ਸਿਧਾਂਤ ਆ ਜਿਹੜਾ ਅੱਜ ਸਾਡੇ ਵਿੱਚ ਪ੍ਰਗਟ ਕਰਨ ਦੀ ਲੋੜ ਆ ਉਹ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ ਬਾਬਾ ਖਰਕ ਸਿੰਘ ਜੀ ਸਿੱਖ ਪੰਥ ਦੀ ਉਹ ਮਹਾਨ ਆਜ ਸ਼ਖੀਅਤ ਆ ਜਿਨ੍ਹਾਂ ਨੇ 1984 ਦੇ ਰੋਸ ਦੇ ਵਜੋਂ ਸੈਂਟਰ ਸਰਕਾਰ ਦੇ ਚਾਹੇ ਆ ਵਜ਼ੀਰਾਂ ਦੀ ਗੱਲ ਸੀ ਜਿਹੜੇ ਅਵਾਰਡ ਵੀ ਦਿੱਤੇ ਸੀ ਉਹ ਵੀ ਵਾਪਸ ਕੀਤੇ ਸੀ ਉਹ ਨਿੱਜ ਲਈ ਨਹੀਂ ਸੀ ਉਹ ਕੇਵਲ ਤਾਂ ਕੇਵਲ ਗੁਰੂ ਸਿਧਾਂਤ ਲਈ ਸੀ ਆ ਜਿਹੜਾ ਹੁਣ ਸ਼ਹੀਦੀ ਦਿਹਾੜਾ ਸ਼ੁਰੂ ਹੋ ਜਾਣਾ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਆਪਾਂ ਜਿਹਨੂੰ ਸ਼ਹੀਦੀ ਦਿਹਾੜਾ ਕੱਲੂਕਾਰਾ ਦਿਵਸ ਕਹਿੰਨੇ ਮਨਾਉਣਾ ਇਹਦੇ ਵਿੱਚ ਵੀ ਮੈਂ ਦੇਖਦਾ ਸੀ ਕੱਲ ਸੁਣ ਰਿਹਾ ਸੀ ਇਹਨੂੰ ਵੀ ਤਾਰ ਪੀਟੋ ਕਰਨ ਦਾ ਯਤਨ ਕੀਤਾ ਜਾ ਰਿਹਾ ਆਪਣੇ ਧੰਗ ਦੇ ਨਾਲ ਤਾਰ ਪੀਟੋ ਤਾਂ ਨਹੀਂ ਹੁੰਦਾ ਕਿਉਂਕਿ ਸਿੱਖ ਦੇਸ਼ 'ਚ ਬੈਠਾ ਹੋਵੇ ਵਿਦੇਸ਼ 'ਚ ਬੈਠਾ ਹੋਵੇ ਉਹਦੀ ਹਮੇਸ਼ਾ ਇਹ ਚਾਹਣਾ ਹੁੰਦੀ ਪਈ ਕਦੋਂ ਗੁਰੂ ਦੀ ਧਰਤੀ ਤੇ ਜਾਵਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਇਸ਼ਨਾਨ ਕਰਾਂ ਸਤਗੁਰ ਜੀ ਦੀ ਹਰ ਕੀ ਪੌੜੀ ਦਾ ਚੂਲਾ ਲਮਾ ਸਤਗੁਰਾਂ ਦੇ ਚਾਰਨਾ ਚ ਦੇਖਰਾ ਕੇ ਘੜੀ ਪਲ ਸਤਗੁਰਾਂ ਦਾ ਕੀਰਤਨ ਸਰਵਣ ਕਰਾਂ ਇਹ ਹਰ ਇੱਕ ਸਿਰਖ ਦੀ ਚਾਹਨਾ ਹੁੰਦੀ ਆ ਤੇ ਇਹ ਏਵੇਂ ਹੀ ਚੱਲੀ ਜਾਣਾ ਸੋ ਮੈਂ ਅੰਤ ਦੇ ਵਿੱਚ ਜਿੱਥੇ ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਤੇ ਬਖਸ਼ਿਸ਼ ਕਰਕੇ ਗੁਰਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਸਿਧਾਂਤ ਚਲਾਏ ਸੀ ਇਹ ਕੋਈ ਐਵੇਂ ਦੇ ਸਿਧਾਂਤ ਨਹੀਂ ਸੀ ਅੱਜ ਵੀ ਲੋਕ ਸਵਾਲ ਕਰਦੇ ਤੁਹਾਡੇ ਕੋਲ ਵੱਧ ਕੀ ਆ ਸਾਡੇ ਕੋਲ ਕੀ ਗੱਲ ਆ ਜਿਹੜੀ ਲੋਕਾਂ ਨਾਲ ਵਾਅਦਾ ਆ ਬਈ ਵਾਅਦਾ ਤਾਂ ਸਾਡੇ ਕੋਲ ਕੋਈ ਨਹੀਂ ਸਾਡੇ ਕੋਲ ਗੁਰੂ ਆ ਸਾਖ ਸਾਤ ਪਵਿੱਤਰ ਗੁਰਬਾਣੀ ਨੂੰ ਗੁਰਤਾ ਗੱਦੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਜਿਹੜੀ ਬਾਕੀ ਧਰਮਾਂ ਦੇ ਵਿੱਚ ਹੋਊਗੀ ਤਾਂ ਸਹੀ ਪਰ ਇਸ ਪੱਖ ਦੀ ਨਹੀਂ ਜਿੱਦਾਂ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਦੂਸਰਾ ਪਵਿੱਤਰ ਗੁਰਬਾਣੀ ਇੱਕ ਐਸਾ ਸਿਧਾਂਤ ਆ ਜਿਹੜੀ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਇੱਕ ਗੁਰੂ ਸਾਹਿਬ ਜੀ ਨੇ ਸ਼ਬਦ ਸਾਨੂੰ ਸੱਚ ਦਾ ਬਰਚਿਸ਼ ਕੀਤਾ ਇੱਕ ਔਂਕਾਰ ਤੋਂ ਲੈ ਕੇ 18 ਤੋਂ 20 ਜਿੱਥੋਂ ਮਰਜੀ ਸਿੱਖ ਦਾ ਹਿਰਦਾ ਕਰਕੇ ਕੋਈ ਪੰਕਤੀ ਪੜ ਲਓ ਸਤਿਗੁਰ ਜੀ ਦੀ ਸਿੱਖ ਦੇ ਗੱਲ ਭਾਵਨਾ ਦੀ ਆ ਗੱਲ ਹਿਰਦੇ ਦੀ ਆ ਤੇ ਜੇ ਉਹ ਸਿੱਖ ਦੇ ਹਿਰਦੇ ਵਿੱਚ ਆ ਜਾਏ ਤੇ ਫਿਰ ਗੁਰੂ ਸਾਹਿਬ ਜੀ ਆਪਣੀ ਬੁਕਲ ਦੇ ਵਿੱਚ ਲੈ ਲੈਂਦੇ ਆ ਸੋ ਮੈਂ ਧੰਨਵਾਦ ਕਰਦਾ ਬਾਬਾ ਚਾਰਨ ਸਿੰਘ ਜੀ ਦਾ ਵੀ ਜ਼ਿਕਰ ਚੱਲਦਾ ਕਿਉਂਕਿ ਮੇਰਾ ਪਾਪ ਜੇ ਉਹਨਾਂ ਦਾ ਜ਼ਿਕਰ ਨਾ ਕਰੀਏ ਦੇਖੋ ਕਈ ਵਾਰ ਕੀ ਹੁੰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮੈਂ ਮੁਕਾਬਲਾ ਨਹੀਂ ਕਰਦਾ ਮਤ ਕੋਈ ਇਹ ਮਨ ਸੋਚੇ ਕੋਈ ਮੁਕਾਬਲਾ ਕਿਸੇ ਪਾਸੇ ਗੁਰੂ ਦਾ ਕੋਈ ਮੁਕਾਬਲਾ ਨਹੀਂ ਗੁਰੂ ਕਾਲ ਤੇ ਗੁਰੂ ਦੀਏ ਚੋਟ ਤੇ ਗੁਰੂ ਦੇ ਸਾਰੇ ਜਿਨਨੇ ਪਰ ਅਪਕਾਰਿਆ ਉਹਨਾਂ ਦਾ ਕੋਈ ਮੈਚ ਨਹੀਂ ਨਾ ਕੋਈ ਕਰ ਹੀ ਸਕਦਾ ਇਸ ਧਰਤੀ ਦੇ ਕੋਈ ਜੰਮਿਆ ਨਹੀਂ ਜਿਹੜਾ ਉਹ ਕੰਮ ਕਰੇ ਪਰ ਜਿਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹ ਕਸ਼ਮੀਰ ਦੀ ਧਰਤੀ ਤੋਂ ਜਿਹੜੇ ਆਏ ਉਹਨਾਂ ਵਿਖਿਆਰਿਆਂ ਦੀ ਉਹ ਉਹਨਾਂ ਦੀ ਫਰਿਆਦ ਸੁਣ ਕੇ ਸਤਿਗੁਰਾਂ ਨੇ ਆਪਣਾ ਬਲੀਦਾਨ ਦਿੱਤਾ ਜਿਹੜਾ 350ਵਾਂ ਸਾਲ ਨਵੰਬਰ 25 ਨੂੰ ਆਪਾਂ ਮਨਾ ਰਹੇ ਹਾਂ ਉਹ ਪਵਿੱਤਰ ਧਰਤੀ ਖਾਲਸੇ ਦੀ ਵਿਰਾਸਤ ਵਾਲੀ ਧਰਤੀ ਅਨੰਦਪੁਰ ਸਾਹਿਬ ਵਿਖੇ ਉਹ ਜਿਹੜਾ ਗੁਰੂ ਸਾਹਿਬ ਜੀ ਦਾ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਕੀਤਾ ਮਾਤਾ ਜੀ ਹਾਜ਼ਰ ਗੁਰੂ ਸਾਹਿਬ ਦੀ ਦਾਦੀ ਹਾਜ਼ਰ ਬਾਕੀ ਪਰਿਵਾਰ ਹਾਜ਼ਰ ਉਹ 350 ਸਾਲਾ ਆਪਾਂ ਮਨਾਉਣਾ ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਨਵੰਬਰ ਤੱਕ ਯਤਨ ਕਰੋ ਜਿਹੜੇ ਨਿਤਨੇਮੀ ਆ ਕਿ ਜੇ ਨਿਤਨੇਮ ਤੋਂ ਇਲਾਵਾ ਘਟੋ-ਘਟ ਦੋ-ਦੋ ਜਪਜੀ ਸਾਹਿਬ ਦੇ ਪਾਠ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਪਹਿਲਾਂ ਅਰਦਾਸ ਕਰਕੇ ਉਹ ਬਾਤ ਜਪਜੀ ਸਾਹਿਬ ਕਰਕੇ ਫੇਰ ਅਰਦਾਸ ਕਰਨੀ ਸਤਗੁਰ ਜੀ ਅੰਗ ਸੰਗ ਹੋ ਜਾ ਜੇ ਸੰਗਤ ਭਾਵਨਾ ਨਾਲ ਪਵਿੱਤਰ ਗਰਬਾਣੀ ਦੇ ਨਾਲ ਜੋੜ ਲੈਂਦੀ ਤੇ ਸਤਗੁਰ ਜੀ ਸਹਾਈ ਵੀ ਹੁੰਦੇ ਸੋ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ ਉਹ ਤੇ ਆਜਮਾ ਜੇਲੇ 부ਚੜ ਰਾਜ ਇਸ ਧਰਤੀ ਤੇ ਸੀ ਬਹੁਤ ਵੱਡਾ ਰੋਜ਼ ਮੈਂ ਦੇਖਦਾ ਉਸ ਵੇਲੇ ਕੋਈ ਕਈਆਂ ਦੀ ਤਾਂ ਗਿਣਤੀ ਹੋ ਗਈ ਕਈਆਂ ਦੀ ਵਿਚਾਰਿਆਂ ਦੀ ਗਿਣਤੀ ਵੀ ਨਹੀਂ ਹੋ ਸਕੀ ਕਿ ਕਿੰਨੇ ਕੁ ਮਾਮਾ ਦੇ ਪੁੱਤ ਕਿੰਨੇ ਕੁ ਸੁਹਾਗਣਾਂ ਦੇ ਘਰ ਵਾਲੇ ਕਿੰਨੇ ਆਕ ਮਾਮਾ ਦੇ ਪੁੱਤ ਛੋਟੀ ਛੋਟੀ ਉਮਰ ਦੇ ਵੀ ਉਹ ਸਾਰੇ ਜਿਹੜੇ ਸ਼ਹੀਦ ਕੀਤੇ ਗਏ ਤੇ ਫਿਰ ਥੱਲ ਪਤਾ ਕਿੰਨਾ ਪਈ ਸੀ ਦੋ ਤਰ੍ਹਾਂ ਥੱਲ ਪਈ ਸੀ ਉਸ ਲਈ ਸੰਤ ਬਾਬਾ ਚਾਰਨ ਸਿੰਘ ਜੀ ਦੀ ਸ਼ਹਾਦਤ ਲੋਕਾਂ ਚ ਲੋਕਾਂ ਚ ਇੱਕ ਇਹ ਚਰਚਾ ਬਣੀ ਸੀ ਕਿ ਉਸ ਮਹਾਪੁਰਖ ਨੂੰ ਦੋ ਫਾਕੜਾਂ ਕੀਤਾ ਗਿਆ ਕਿਉਂ ਦੋ ਫਾਕੜਾਂ ਕੀਤਾ ਗਿਆ ਇਹ ਤੇ ਤੁ ਆਪਾਂ ਭਲੀ ਭਾਨ ਜਾਣਦੇ ਕਿ ਮਹਾਪੁਰਸ਼ਾਂ ਦੀ ਬੰਦਗੀ ਐਡੀ ਸੀ ਉਹ ਬਜਟ ਦੇ ਵਿੱਚ ਜੁੜ ਕੇ ਸ਼ਬਦ ਨਾਲ ਜੁੜੇ ਰਹੇ ਮੂੰਹੋਂ ਕੁਛ ਵੀ ਨਹੀਂ ਕਢਾ ਸਕੇ ਕਿਉਂਕਿ ਰਾਜ ਜਿਹੜੀ ਇਹਨਾਂ ਦੀ ਕੋਈ ਹੁੰਦੀ ਨਹੀਂ ਤਸ਼ੱਦਦ ਕਰਨ ਦੀ ਮਿੰਤੀ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹ ਗੁਰੂ ਸਾਹਿਬ ਜੀ ਨੇ ਸੇਵ ਕੀ ਔੜ ਕਿਨੇ ਵੀ ਪ੍ਰੀਤ ਜੀਬਤ ਸਾਹਿਬ ਸੇਵ ਉਹ ਆਪਣਾ ਚਲਤੇ ਰੱਖਿਓ ਚੀਤ ਉਹ ਭਾਈ ਜਿਨ੍ਹਾਂ ਨੇ ਚਲਦਿਆਂ ਨੂੰ ਚੀਤ ਚ ਰੱਖਿਆ ਉਹਨਾਂ ਨੂੰ ਦੋ ਫਾਕਲਾਂ ਵੀ ਕੁਛ ਨਹੀਂ ਖਾਣ ਖਾਉਂਦੀਆਂ ਉਹਨਾਂ ਨੂੰ ਰੰਬੀਆਂ ਵੀ ਖਾਣ ਨਹੀਂ ਖਾਦੀਆਂ ਉਹਨਾਂ ਦੇ ਸੀਸਾ ਤੇ ਆਰੇ ਚੱਲ ਜਾਣ ਉਹ ਵੀ ਨੇ ਖਾਣ ਖਾਦੀਆਂ ਇਹ ਇੱਕ ਨਵੇਕਲਾ ਸਿਧਾਂਤ ਸਾਨੂੰ ਸਤਗੁਰ ਜੀ ਨੇ ਬਖਸ਼ਿਸ਼ ਕੀਤਾ ਸੀ ਸੋ ਮੈਂ ਉਸ ਪੂਰਨ ਮਹਾਪੁਰਖ ਸੰਤ ਬਾਬਾ ਖਰਕ ਸਿੰਘ ਜੀ ਦੀ ਪਵਿੱਤਰ ਜਾਤ ਦੇ ਵਿੱਚ ਇਹ ਬੇਨਤੀ ਕਰਨੀ ਚਾਹਣਾ ਕਿ ਆਹ ਉੱਤਰ ਅਧਿਕਾਰੀ ਜਿਹੜੇ ਬੈਠੇ ਆ ਇਹ ਕਿੰਨੇ ਸਧਾਰਨ ਤੇ ਕਿੰਨੇ ਸਿੰਪਲ ਸਿਟੀ ਦੇ ਵਿੱਚ ਉਹ ਕਿਹੜੀ ਸਿੰਪਲ ਸਿਟੀ ਆ ਉਹ ਆ ਗੁਰ ਸ਼ਬਦ ਦੀ ਦੇਖੋ ਦੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਇੱਕ ਡਾਕਟਰ ਆ ਨਾਲੀਆਂ ਬਾਹਰ ਲੀਆਂ ਦੇਖਦੇ ਆ ਇੱਕ ਅੰਦਰ ਲੀਆਂ ਨਾੜੀਆਂ ਹੁੰਦੀਆਂ ਬਾਹਰ ਲੀਆਂ ਨਾੜੀਆਂ ਭਲੀ ਬਾਦ ਐਮ ਐਡੀ ਕਰ ਲਈ ਪਰ ਸੰਤ ਬਾਬਾ ਚਾਰਨ ਸਿੰਘ ਨੇ ਅੰਦਰਲੀ ਵੀ ਸ਼ੋਪ ਪ੍ਰਾਪਤ ਕਰ ਦਿੱਤੀ ਅੰਦਰਲਾ ਜਿਹੜਾ ਕਿਉਂਕਿ ਇਹ ਨਹੀਂ ਬੁੱਕ ਵੀ ਲਿਖੀ ਆ ਇਹ ਜਿਹੜੀ ਡਾਕਟਰ ਦੀ ਡਿਗਰੀ ਆ ਲੋਕਾਂ ਦਾ ਭਲਾ ਕਰਦੇ ਆ ਇਹਦਾ ਭਾਈ ਲੋਕ ਦੇ ਸਹਾਈ ਆ ਤੇ ਜਿਹੜੀ ਬਾਬਾ ਜਰਨ ਸਿੰਘ ਜੀ ਨੇ ਸ਼ੋਅ ਇਹਨਾਂ ਨੂੰ ਬਖਸ਼ਿਸ਼ ਕੀਤੀ ਉਹ ਪਰਲੋਕ ਵਿੱਚ ਸਹਾਈ ਹੋਣੀ ਆ ਆਹੋ ਆਪਾਂ ਵੀ ਨਿਰਣਾ ਕਰੀਏ ਕਿ ਜਦੋਂ ਵੀ ਉਹਨੇ ਇੱਕ ਤਾਂ ਮੈਨੂੰ ਵੀ ਤਸੱਲੀ ਹੁੰਦੀ ਆ ਕਿ ਆਮ ਮੈਂ دیਵਾਨਾ ਦੇ ਵਿੱਚ ਜਾਣਾ دیਵਾਨਾ ਦੇ ਵਿੱਚ ਘੱਟ ਬਾਹਰ ਜ਼ਿਆਦਾ ਸੰਗਤ ਫਿਰਦੀ ਆ ਤੇ ਜਿਹੜੇ دیਵਾਨਾ ਦੇ ਬੈਠੇ ਵੀ ਹੋਣ ਉਹ ਫਿਰ ਆਪੋ ਆਪਣੀਆਂ ਵਿਚਾਰਾਂ ਦੇ ਵਿੱਚ ਫੁਰਨਿਆਂ ਦੇ ਵਿੱਚ ਮਗਨ ਰਹਿੰਦੇ ਆ ਪਰ ਇਹ ਕਿਵਿਤਰ ਧਰਤੀ ਗੁਰਾਂ ਦੀ ਧਰਤੀ ਆ ਜੇ ਇਸ ਧਰਤੀ ਤੇ ਸਤਿਗੁਰ ਨੇ ਆਪਣੇ ਚਰਨ ਮਮਾਰਕ ਪਾਏ ਤੇ ਇਹ ਹੋਰ ਵੀ ਪੂਜਨਯੋਗ ਹੋ ਗਏ ਜਦੋਂ ਇੱਥੇ ਮਹਾਪੁਰਸ਼ਾਂ ਨੇ ਬੰਦਗੀ ਕਰ ਰਹੇ ਕੀਤੀ ਵੀ ਤੇ ਕਾੜ ਵੀ ਰਹੇ ਆ ਸੋ ਉਹ ਪੂਜਨਯੋਗ ਸ਼ੋਭ ਨੀਕ ਹੋ ਜਾਂਦੀ ਆ ਸੋ ਗੁਰੂ ਸਾਹਿਬ ਕਿਰਪਾ ਕਰਕੇ ਤੁਸੀਂ ਸੰਗਤ ਵੀ ਬੜੇ ਵੱਜਤ ਦੇ ਵਿੱਚ ਬੈਠ ਕੇ ਸਾਰਿਆਂ ਨੂੰ ਸੁਣਦੇ ਪੀਆ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਮੇਰੇ ਸਾਥੀ ਚੇਚੇ ਤੌਰ ਤੇ ਭਾਈ ਰਜਿੰਦਰ ਸਿੰਘ ਮਹਿਤਾ ਨਾਲ ਭਾਈ ਭਗਵਾਨ ਸਿੰਘ ਸਿਆਲਕਾ ਉਹ ਵੀ ਚੇਚੇ ਤੌਰ ਤੇ ਪਹੁੰਚੇ ਆ ਤੇ ਕਈ ਵਾਰੀ ਮਹਿਸੂਸ ਵੀ ਹੁੰਦਾ ਆ ਭਾਈ ਗੁਰਦੇਵ ਸਿੰਘ ਕੌਕੇ ਕਈ ਵਾਰੀ ਮੈਂ ਕਹਿੰਦਾ ਹੁਣ ਸਾਡਾ ਸਾਡਾ ਉਹ ਮੈਂ ਹੁਣ ਇੱਕ ਗੱਲ ਕਰ ਲਵਾਂ ਸਾਡਾ ਹਾਲ ਕੀ ਆ ਕਿ ਜੇ ਕੋਈ ਬੰਦਾ 33 ਸਾਲ ਦੀ ਜ਼ਿੰਦਗੀ ਤੱਕ ਕੋਈ ਬੰਦਾ ਗੁਰੂ ਨਹੀਂ ਧਾਰਨ ਕਰ ਸਕਿਆ ਜੇ 33 ਤੋਂ ਬਾਅਦ ਗੁਰੂ ਧਾਰਨ ਕਰ ਲਿਆ ਕਹਿੰਦੇ ਲਓ ਜੀ 33 ਸਾਲ ਗਵਾਤੇ ਪਰ ਚਲੋ ਗਾਂ ਦੇ ਤਾਂ ਗੈਣ ਲਾਉਣਾ ਹੁਣ ਭਾਈ ਗੁਰਦੇਵ ਸਿੰਘ ਜੀ ਕੌਕੇ ਉਹਨਾਂ ਦਾ ਠੀਕ ਹੱਕ ਤਾਇਆਂ ਰਹਿ ਗਈਆਂ ਹੋਣ ਗਿਆ ਬਹੁਤ ਕੁਝ ਕਹਿੰਦੇ ਰਹੇ ਉਹ ਕਿਉਂਕਿ ਸਿਆਲਕਾ ਸਾਹਿਬ ਆਪ ਦੇਖਦੇ ਆ ਆ ਜਿਹੜੀ ਮੌਕੇ ਦੀ ਸਰਕਾਰ ਆ ਨੇ ਕਹਿੰਦੇ ਅਸੀਂ ਇਨਸਾਫ ਪਸੰਦਿਆਂ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਭਾਈ ਕੌਂਕੇ ਸਾਹਿਬ ਜੀ ਦੀ ਧਰਮ ਸਪਤਨੀ ਵੱਲੋਂ ਉਹ ਖਾਰਜ ਕਰ ਦਿੱਤੀ ਕਹਿੰਦੇ ਜੀ ਤੁਹਾਡਾ ਕੁਛ ਨਹੀਂ ਬਣਨਾ ਤੇ ਆ ਪਰਸੋਂ ਹਾਈ ਕੋਰਟ ਦੇ ਵਿੱਚ ਹੁਣ ਨਵੀਂ ਰਿਟ ਪਟੀਸ਼ਨ ਉਹਨਾਂ ਦੇ ਬੇਟੇ ਵੱਲੋਂ ਪਾਈ ਆ ਚਲੋ ਦੇਖੋ ਗੁਰੂ ਸਾਹਿਬ ਕਿਰਪਾ ਕਰਨ ਕਿਸੇ ਦੇ ਮਨ ਸਮਤਿਆ ਪਾਇ ਹੀ ਜਾਵੇ ਪਮਾ ਤੇਰੇ ਹੀ ਸਹੀ ਦੁਰੋਸਤਤਾ ਹੈ ਨਾ ਤੋਂ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਕਮੇਟੀ ਤੁਹਾਡੀ ਆਪਣੀ ਸੰਸਥਾ ਅੱਜ ਸਿੱਖਾਂ ਦੇ ਵਿੱਚ ਬਹੁਤ ਵੱਡਾ ਧੰਮਲ ਪੂਸਾ ਪਿਆ ਆ ਤੇ ਮੈਂ ਦੇਖਦਾ ਕਈ ਦਾ ਜਥੇਬੰਦੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦਾ ਸੰਸਥਾ ਬਹੁਤ ਵੱਡੀ ਕਈ ਛੋਟੀਆਂ ਜਥੇਬੰਦੀਆਂ ਦੇ ਵਿੱਚ ਵੀ ਇੰਨੇ ਚੀਕ ਚਹਾੜੇ ਪਾਈ ਜਾਂਦੇ ਲੋਕ ਉਹ ਕਿਉਂ ਪਾਉਂਦੇ ਆ ਸਿਰਫ ਜਾਇਦਾਤਾ ਜਥੇ ਵੱਡੀਆਂ ਹੋਣ ਜੇ ਜਾਇਦਾ ਪੈਣਾ ਹੋਵੇ ਮੈਂ ਕਈ ਵਾਰੀ ਇੱਕ ਮਹਾਪੁਰਸ ਦਾ ਨਾਂ ਨਹੀਂ ਲੈਣਾ ਮੈਂ ਕਿਹਾ ਜੀ ਕੋਈ ਉੱਤਰ ਅਧਿਕਾਰੀ ਚੁਣਿਆ ਕਹਿੰਦੇ ਉੱਤਰ ਅਧਿਕਾਰੀ ਕੋਈ ਨਹੀਂ ਚੁਣਿਆ ਪਰ ਕਰਜ਼ਾ 10 ਕਰੋੜ ਛੱਡ ਜਾਣਾ ਫਿਰ ਆਪੇ ਜਿੰਨ ਲਾਉਣਾ ਹੋਊਗਾ ਆ ਜਾਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰਬਾਣੀ ਦੇ ਨਾਲ ਜੁੜੀਏ। 사ਤਗੁਰ ਜੀ ਅੰਮ੍ਰਿਤ ਵੇਲੇ ਦਾ ਜਾਗਣਾ। 사ਤਗੁਰ ਜੀ ਸਾਨੂੰ ਕਿਰਪਾ ਬਖਸ਼ਿਸ਼ ਕਰਕੇ ਜ਼ਿੰਦਗੀ ਗੁਰੂ ਰਾਨਕਦੇਵ ਪਾਤਸ਼ਾਹ ਦੇ ਫਲਸਫੇ ਅਨੁਸਾਰ ਚੱਲਣ ਦਾ ਬਲ ਉਤਮ ਬਖਸ਼ਿਸ਼ ਕਰਨ। ਅੰਤ ਦੇ ਵਿੱਚ ਗੁਰੂ ਪੰਜਮ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਵੀ ਹੋਣਾ ਚਾਹੀਦਾ ਹੈ। ਗੁਰਪੁਰ ਮਨਾ ਰਹੇ ਤੇ ਬਾਬਾ ਜੀ ਦੀ ਪਵਿੱਤਰ ਜਾਦ ਮਨਾ ਰਹੇ। ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਡੇ ਪੁਰਾਣੇ ਸਾਥੀ ਸਰਦਾਰ ਨਤਾੜਕ ਸਿੰਘ ਬਰਾੜ ਉਹ ਵੀ ਚੇਚੇ ਤੌਰ ਤੇ ਬੈਠੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਬਾਬਾ ਜੀ ਦਾ ਬាទ ਧੰਨਵਾਦ ਕਰਦਾ ਕਿ ਮੌਕਾ ਦੇ ਦਿੰਦੇ ਅੱਜ ਸਗਾ ਦਾ ਕਿਉਂਕਿ ਸ਼ਹੀਦੀ ਦਿਹਾੜਾ ਤੇ ਸਾਡੇ ਹਿਯਾਰਪੁਰ ਖੰਡਗੀਤਨੀ ਜਥੇ ਵਾਲੇ ਕਿਉਂਕਿ ਸਿੰਘ ਸਭਾ ਦਾ ਵੀ ਮੈਂ ਮੁਖ ਸੇਵਾਦਾਰ ਹਾਂ ਹਿਯਾਰਪੁਰ ਉਹ ਦੇਸ਼ ਵਿਦੇਸ਼ ਦੇ ਵਿੱਚੋਂ ਰਹਿਣ ਸਵਾਈ ਵੀ ਰਾਤ ਚਲਣੀ ਤੇ ਮੈਂ ਕਿਹਾ ਕੋਈ ਨਹੀਂ ਹੁਣ ਸਵੇਰੇ ਮੈਂ ਇੱਧਰ ਜਾ ਆਉਂਗਾ ਤੇ ਰਾਤ ਨੂੰ ਫਿਰ ਉਥੇ ਰੈਨਸਬਾਈ ਚ ਹਾਜ਼ਰੀ ਭਰ ਲੂੰਗਾ ਤੇ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਰਕਾਰ ਅਰਦਾਸ ਕਰਿਓ ਕਿ ਆਹ ਜਿਹੜੀਆਂ ਗੱਲਾਂ ਕਹਿੰਨੇ ਆ ਇਹ ਫੇਰ ਦੇ ਵਿੱਚ ਵੀ ਵਸ ਜਾਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸੰ ਸਿੱਖ ਪੰਥ ਦੀ ਚੁਣੀ ਹੋਈ ਪ੍ਰਤੀਨਿਧ ਸੰਸਥਾ ਸਿੱਖ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੀ ਸਤਿਕਾਰਯੋਗ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ શ્રીਮਾਨ ਸੰਤ ਬਾਬਾ ਖੜਕ ਸਿੰਘ ਜੀ ਅਤੇ શ્રીਮਾਨ ਸੰਤ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਸਰਦਾ ਦੇ ਫੁੱਲ ਪੇਟਾ ਕੀਤੇ ਹਨ ਪ੍ਰਧਾਨ ਸਾਹਿਬ ਜੀ ਦਾ ਸਾਡੇ ਅਤੀ ਸਨਮਾਨਯੋਗ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਸਾਥ ਸੰਗਤ ਸਾਡੇ ਵਿੱਚ ਪੰਥ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਜੋਂ ਸ਼ਾਨਦਾਰ ਸੇਵਾਵਾਂ ਨਿਭਾਉਣ ਵਾਲੇ ਅਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ অতি ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਜੀ ਪੁੱਜੇ ਹਨ ਹੁਣ ਆਪ ਜੀ ਸੰਗਤਾਂ ਦੇ ਨਾਲ ਸਿੰਘ ਸਾਹਿਬ ਜੀ ਵਿਚਾਰਾਂ ਦੀ ਸਾਂਝ ਕਰਨਗੇ ਆਓ ਬੜੇ ਹੀ ਪਿਆਰ ਨਾਲ ਸ਼੍ਰਵਣ ਕਰੀਏ ਸ਼੍ਰਵਣ ਕਰਵਾ ਰਹੇ ਹਨ অতি ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਜੀ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਪ ਜੀ ਸੰਗਤਾਂ ਦੇ ਸਨਮੁਖ ਹੋ ਰਹੇ ਹਨ ਬੜੀ ਪਿਆਰ ਨਾਲ ਸਿੰਘ ਸਾਹਿਬ ਜੀ ਨੂੰ ਆਪਾਂ ਸ਼ਰਵਨ ਕਰਨਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ